ਨਾਲ ਜਲੰਧਰ ਤੋਂ ਵੀਡੀਓ ਕਾਲ ਤੇ ਨੇ ਸੀਨੀਅਰ ਜਰਨਲਿਸਟ ਔਰ ਸੰਪਾਦਕ ਰਾਕੇਸ਼ ਸ਼ਾਂਤੀਦੂਤ। ਰਾਕੇਸ਼, ਸਤਿ ਸ਼੍ਰੀ ਅਕਾਲ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਰਾਕੇਸ਼, ਆਪਾਂ 10 ਦਿਨ ਪਹਿਲਾਂ ਵੀ ਜਲੰਧਰ ਜ਼ਿਮਨੀ ਚੋਣ ਦੀ ਗੱਲ ਕੀਤੀ ਸੀ। ਉਦੋਂ ਤੁਸੀਂ ਦੱਸਿਆ ਸੀ ਵੀ ਤਿੰਨ ਪਾਰਟੀਆਂ ਦੇ ਵਿੱਚ ਮੁੱਖ ਮੁਕਾਬਲਾ ਵਾ, ਆਮ ਆਦਮੀ ਪਾਰਟੀ, ਕਾਂਗਰਸ ਤੇ ਭਾਜਪਾ, ਔਰ ਇਹਨਾਂ ਦੇ ਵਿੱਚ ਵੀ ਪ੍ਰਮੁੱਖ ਮੁਕਾਬਲਾ ਜਿਹੜਾ ਵਾ ਉਹ ਆਪ ਤੇ ਕਾਂਗਰਸ ਦੇ ਵਿੱਚ ਆ। ਇਹ 10 ਦਿਨਾਂ ਦੇ ਵਿੱਚ ਸਥਿਤੀ ਕਿੰਨੀ ਕੁ ਬਦਲੀ ਆ?
ਜਿਹੜਾ ਤੁਸੀਂ ਸਵਾਲ ਕੀਤਾ ਵੀ ਇਹ 10 ਦਿਨਾਂ 'ਚ ਕੀ ਬਦਲਿਆ ਹੈ, ਇਹਨਾਂ 10 ਦਿਨਾਂ ਦੇ ਦੌਰਾਨ ਜਿਹੜਾ ਹੈ ਇਹ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਘਟਿਤ ਹੋਈਆਂ ਜਿਹਦੇ ਵਿੱਚ ਜਿਹੜੇ ਬੀਜੇਪੀ ਦੇ ਕੈਂਡੀਡੇਟ ਸ਼ੀਤਲ ਅੰਗੁਰਾਲ ਨੇ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਦਿਨ ਪਹਿਲਾਂ ਸੀਐਮ ਦੀ ਕੁਰਸੀ ਲਾ ਕੇ ਬਕਾਇਦਾ ਕੰਸਟੀਚੁਐਂਸੀ ਦਾ ਜਿਹੜਾ ਇੱਕ ਹਾਰਟ ਸੈਂਟਰ ਹੈ, ਜਿਹੜਾ ਬਾਬੂ ਜਗਜੀਵਨ ਰਾਮ ਚੌਂਕ ਹੈ, ਉਹਦੇ ਮੁੱਖ ਮੰਤਰੀ ਦੀ ਕੁਰਸੀ ਤੇ ਆਪਣੀ ਵੀ ਲਾਈ ਸੀ ਔਰ ਮੀਡੀਆ ਬਹੁਤ ਵੱਡੀ ਤਾਦਾਦ 'ਚ ਇਕੱਠਾ ਹੋਇਆ ਸੀ, ਲਾਈਵ ਚੱਲਿਆ ਸੀ। ਉਹਦੇ 'ਚ ਐਸੀ ਸੰਭਾਵਨਾ ਸੀ ਕਿ ਇਹ ਬਹੁਤ ਵੱਡਾ ਕੋਈ ਰਹੱਸ ਉਦਘਾਟਨ ਕਰ ਦੇਣਗੇ ਜਿਹੜੇ ਸ਼ੀਤਲ ਅੰਗੁਰਾਲ ਆ, ਜਿਹੜੀ ਉਹ ਇੱਕ ਪੈਨ ਡਰਾਈਵ ਵੀ ਨਾਲ ਲੈ ਕੇ ਆਏ ਸੀ। ਪਰ ਉਹ ਪੈਨ ਡਰਾਈਵ ਵੀ ਦਿਖਾਉਂਦੇ ਰਹੇ, ਪਰ ਉਹਨਾਂ ਨੇ ਉਹ ਸੱਚ ਨਹੀਂ ਕੱਢਿਆ ਜਿਹੜਾ ਉਹ ਦਾਅਵਾ ਕਰਦੇ ਸੀ ਕਿ ਮੇਰੇ ਕੋਲ ਬਹੁਤ ਕੁਝ ਪਿਆ ਹੈ। ਪਰ ਜਿਸ ਵੇਲੇ ਉਹਨੇ ਉਹ ਡਿਸਕਲੋਜ਼ ਨਹੀਂ ਕੀਤਾ, ਆਮ ਆਦਮੀ ਪਾਰਟੀ ਦੇ ਜਿਹੜਾ ਉਹਨੇ ਇੱਕ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਮਾਹੌਲ ਤਿਆਰ ਕੀਤਾ ਸੀ ਸ਼ੀਤਲ ਅੰਗੁਰਾਲ ਨੇ, ਉਹ ਡਿਫਿਊਜ਼ ਜਿਹਾ ਹੋ ਗਿਆ, ਉਹ ਓਨਾ ਜਿਹੜਾ ਅਸਰ ਨਹੀਂ ਦੇ ਸਕਿਆ।
ਸੋ ਕੋਈ ਬਹੁਤਾ ਬਹੁਤਾ ਫਰਕ ਨਹੀਂ ਪਿਆ ਇਹਨਾਂ 8-10 ਦਿਨਾਂ ਦੇ ਵਿੱਚ?
ਹਾਂ, ਬਹੁਤਾ ਕੋਈ ਬਹੁਤ ਵੱਡਾ ਬਦਲਾਵ ਜੇ ਅਸੀਂ ਕਹੀਏ ਕਿ ਇਸ ਕੰਟੈਸਟ ਦੇ ਵਿੱਚ ਕੋਈ ਬਦਲਾਵ ਆਇਆ ਹੋਵੇ, ਵੈਸਾ ਬਦਲਾਵ ਨਾ ਤਾਂ ਜ਼ਮੀਨ ਤੇ ਜਿਹੜੀ ਆਮ ਲੋਕ ਚਰਚਾ 'ਤੇ ਦਿਸ ਰਿਹਾ, ਤੇ ਜਦੋਂ ਅਸੀਂ ਇਹਨੂੰ ਗ੍ਰਾਸ ਰੂਟ ਤੇ ਜਾ ਕੇ ਵੀ ਚੈੱਕ ਕਰਦੇ ਹਾਂ, ਜਦੋਂ ਅਸੀਂ ਇਹਨੂੰ ਇਸ ਕੰਸਟੀਚੁਐਂਸੀ ਦੀ ਜਿਹੜੀ ਡੈਮੋਗ੍ਰਾਫੀ ਹੈ ਉਹਦੇ ਲਿਹਾਜ਼ ਨਾਲ ਚੈੱਕ ਕਰਦੇ ਹਾਂ, ਔਰ ਜਿੰਨੇ ਕੈਂਡੀਡੇਟ ਨੇ ਇਸ ਵੇਲੇ ਇਸ ਕੰਟੈਸਟ ਦੇ ਵਿੱਚ, ਉਹਨਾਂ ਦੀ ਇਮੇਜ, ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਹਿਸਟਰੀ ਹੈ, ਉਹਨਾਂ ਦੀ ਪੋਲੀਟੀਕਲ ਹਿਸਟਰੀ ਦੇ ਵਿੱਚ ਉਹ ਕਿੰਨੇ ਕੁ ਦਾਗੀ ਨੇ, ਕਿੰਨੇ ਕੁ ਦਾਗੀ ਨਹੀਂ ਨੇ, ਉਸ ਕਿਸਮ ਦੀਆਂ ਜਦੋਂ ਗੱਲਾਂ ਨੂੰ ਸਾਰੀਆਂ ਨੂੰ ਅਸੀਂ ਉਹਦੇ ਉੱਤੇ ਐਨਾਲਿਸਿਸ ਕਰਦੇ ਹਾਂ ਤਾਂ ਉਹਦੇ ਵਿੱਚ ਲੱਗਦਾ ਕਿ ਕੋਈ ਬਹੁਤਾ ਬਦਲਾਅ ਨਹੀਂ ਆਇਆ। ਹਾਲੇ ਵੀ ਜਿਹੜਾ ਮੁਕਾਬਲਾ ਦਿਖਦਾ ਹੈ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਦਿਖਦਾ ਹੈ।
ਓਕੇ ਰਾਕੇਸ਼, ਕੱਲ ਕੋਈ ਵਾਕਿਆ ਹੋਇਆ, ਆਮ ਆਦਮੀ ਪਾਰਟੀ ਦੇ ਉੱਪਰ ਕਾਂਗਰਸ ਤੇ ਭਾਜਪਾ ਵਾਲੇ ਇਲਜ਼ਾਮ ਲਾ ਰਹੇ ਆ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਔਰਤਾਂ ਨੂੰ ਸੂਟ ਵੰਡ ਰਹੇ ਸੀ, ਸ਼ਰਾਬ ਵੀ ਉਹਨਾਂ ਦੀਆਂ ਗੱਡੀਆਂ 'ਚੋਂ ਫੜੀ ਗਈ। ਐਗਜ਼ੈਕਟਲੀ ਕੀ ਵਾਕਿਆ ਸੀ ਔਰ ਇਹਦਾ ਕਿਹਨੂੰ ਫਾਇਦਾ ਹੋਊਗਾ?
ਸੰਧੂ ਸਾਹਿਬ, ਅਮੂਮਨ ਜਿਹੜੇ ਇਲੈਕਸ਼ਨਸ ਦਾ ਇਹ ਸਾਡੀ ਜਿਹੜੀ ਪੋਲੀਟੀਕਲ ਸਾਡੀ ਕਲਚਰ ਹੈ ਉਹਦਾ ਬਹੁਤ ਵੱਡਾ ਹਿੱਸਾ ਬਣ ਚੁੱਕਾ ਹੋਇਆ ਹੈ ਕਿ ਡੈਮੋਕ੍ਰੇਸੀ ਸਾਡੀ ਜਿਸ ਜਿੱਥੇ ਜਾ ਪਹੁੰਚੀ ਉਹਦੀ ਵਜ੍ਹਾ ਵੀ ਵੱਡੀ ਇਹੀ ਹੈ ਕਿ ਵੋਟਰ ਵੀ ਲੈਣ ਲਈ ਤਿਆਰ ਬੈਠਾ ਤੇ ਦੇਣ ਵਾਲੇ ਵੀ ਦੇਣ ਬੈਠੇ ਆ। ਇਹਦੇ ਵਿੱਚ ਤਾਂ ਕਦੀ ਕਦੀ ਐਸਾ ਲੱਗਦਾ ਕਿ ਕੋਈ ਬਹੁਤ ਵੱਡੇ ਇਲੈਕਸ਼ਨ ਰਿਫਾਰਮਸ ਐਸੇ ਹੋਣੇ ਚਾਹੀਦੇ ਆ ਜਿਹਦੇ ਵਿੱਚ ਜ਼ੀਰੋ ਐਕਸਪੈਂਸ ਦੇ ਉੱਪਰ ਇਲੈਕਸ਼ਨ ਜਿੰਨੀ ਦੇਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਹੀਂ ਕਰਾਉਂਦਾ, ਇਹ ਸੁਧਾਰ ਸ਼ਾਇਦ ਨਾ ਹੋਣ।
ਪਰ ਜਿਹੜੀ ਤੁਸੀਂ ਘਟਨਾ ਦਾ ਜ਼ਿਕਰ ਕੀਤਾ ਹੈ, ਇਹ ਘਟਨਾ ਵਾਪਰੀ ਹੈ ਕੰਸਟੀਚੁਐਂਸੀ ਦੇ 5 ਨੰਬਰ ਥਾਣਾ ਦੇ ਤਹਿਤ ਆਈ ਹੈ, ਜਿੱਥੇ ਬੀਜੇਪੀ ਦੇ ਕੈਂਡੀਡੇਟ ਨੇ ਆਪਣੇ ਐਫਰਟਸ ਦੇ ਨਾਲ ਜਿਹੜਾ ਆਪਣੀ ਟੀਮ ਦੇ ਐਫਰਟਸ ਦੇ ਨਾਲ ਇੱਕ ਗੱਡੀ ਫੜੀ ਹੈ, ਜਿਹਦੇ ਚੋਂ ਸ਼ਰਾਬ ਔਰ ਸੂਟ ਵਗੈਰਾ ਬਰਾਮਦ ਹੋਏ ਹੈ। ਇਹ ਫੈਕਟ ਹੈ ਔਰ ਹਾਲੇ ਤੱਕ ਵੈਸੇ ਕਲੈਰਿਟੀ ਨਹੀਂ ਆਈ ਕਿ ਪੁਲਿਸ ਨੇ ਉਹਦੇ ਤੇ ਕੋਈ FIR ਕੀਤੀ ਹੈ ਜਾਂ ਨਹੀਂ ਕੀਤੀ ਹੈ। ਸਰਕਾਰ ਜਿਹੜੀ ਇਸ ਬਾਈ ਇਲੈਕਸ਼ਨ ਨੂੰ, ਜਿੱਦਾਂ ਆਪਾਂ 10 ਦਿਨ ਪਹਿਲਾਂ ਜ਼ਿਕਰ ਕੀਤਾ ਸੀ ਕਿ ਇਹ ਮੁੱਖ ਮੰਤਰੀ ਨੇ ਆਪਣੇ ਵਕਾਰ ਦਾ ਪ੍ਰਸ਼ਨ ਬਣਾਇਆ ਔਰ ਸਰਕਾਰ ਪੂਰੀ ਤਾਕਤ ਦੇ ਨਾਲ ਇਸ ਇਲੈਕਸ਼ਨ ਨੂੰ ਲੜ ਰਹੀ ਹੈ। ਇਸ ਤਾਂ ਹੀ ਮੈਂ ਖੁਦ ਕਈ ਜਗ੍ਹਾ ਦੇ ਉੱਤੇ ਦੇਖਿਆ ਕਿ ਜਿਹੜੇ ਕੋਈ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ, ਕੋਈ ਮੈਂਬਰਸ ਨੇ ਕਿਸੇ ਬਾਹਰਲੀਆਂ ਮਾਰਕੀਟ ਕਮੇਟੀਆਂ ਦੇ, ਲੁਧਿਆਣੇ ਦੇ, ਦੂਸਰੇ ਦੇ, ਉਹ ਵਾਰਡ ਵਾਈਜ਼ ਡਿਪਲੋਏ ਕੀਤੇ ਗਏ ਹੈਗੇ ਆ, ਬੂਥ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੂਥ ਉਹਨਾਂ ਨੂੰ ਦਿੱਤੇ ਗਏ। ਸੋ ਇਹ ਗੱਲ ਤਾਂ ਸੱਚੀ ਹੈ ਕਿ ਸਰਕਾਰ ਪੱਧਰ ਦੇ ਉੱਪਰ ਬਹੁਤ ਫਰੰਟ ਫੁੱਟ ਤੇ ਆ ਕੇ ਸਰਕਾਰ ਲੜ ਰਹੀ ਹੈ ਔਰ ਹਰ ਤਰ੍ਹਾਂ ਦੀ ਮਸ਼ੀਨਰੀ ਦਾ ਯੂਜ਼ ਵੀ ਕਰ ਰਹੀ ਹੈ। ਪਰ ਇਹ ਜਿਹੜਾ ਵੰਡਣ ਵਾਲਾ ਕੰਮ ਹੈ, ਇਹ ਨਹੀਂ ਹੈ ਕਿ ਦੂਸਰੀ ਪਾਰਟੀ ਨਹੀਂ ਕਰ ਰਹੀ। ਇਹਦੇ 'ਚ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਬੀਜੇਪੀ ਕੈਂਡੀਡੇਟ ਵਾਲੇ ਪਾਸੇ ਵੀ ਵੱਡੇ ਪੈਮਾਨੇ ਤੇ ਇਸ ਕਿਸਮ ਦਾ ਦੇਣ ਲੈਣ ਜਿਹੜਾ ਹੈ ਵੋਟਰਾਂ ਤੱਕ ਕੀਤੇ ਜਾਣ ਦੀ ਕੋਸ਼ਿਸ਼ ਹੋ ਰਹੀ ਹੈ ਬਹੁਤ ਵੱਡੀ। ਸੋ ਇਹ ਵੈਸੇ ਵੀ ਆਪਣੇ ਇਲੈਕਸ਼ਨ ਦਾ ਜਿਹੜਾ ਹਿੱਸਾ ਹੈ।
ਪਰ ਜੋ ਖਬਰ ਰਾਕੇਸ਼, ਜੋ ਖਬਰ ਆਈ ਆ ਕਿ ਆਮ ਆਦਮੀ ਪਾਰਟੀ ਵਾਲੇ ਲੇਡੀ ਸੂਟ ਵੰਡ ਰਹੇ ਸੀ, ਇਹਦਾ ਆਮ ਆਦਮੀ ਪਾਰਟੀ ਨੂੰ, ਉਹਨਾਂ ਦੇ ਉਮੀਦਵਾਰ ਨੂੰ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ?
ਦੇਖੋ, ਇਸ ਤਰ੍ਹਾਂ ਹੁੰਦਾ ਜੀ, ਇਹਦਾ ਸੰਧੂ ਸਾਹਿਬ, ਇਹ ਮੈਂ ਕਿਉਂਕਿ ਬਹੁਤ ਸਮੇਂ ਤੋਂ ਇਲੈਕਸ਼ਨ ਕਵਰ ਵੀ ਕਰਦਾ ਰਿਹਾ, ਇਹਦੇ ਵਿੱਚ ਇਹ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਜਿਸ ਵੇਲੇ ਤਾਂ ਦੇਖੋ ਆਪਣੇ ਆਪਣੇ ਸਮਾਜ ਦੀ ਜਿਹੜੀ ਸਥਿਤੀ ਬਹੁਤ ਚੰਗੀ ਹੁੰਦੀ ਸੀ ਤੇ ਹੁੰਦਾ ਸੀ ਵੀ ਸ਼ਰਾਬ ਵੰਡਣ ਵਾਲੇ ਮਾੜੇ ਨੇ, ਜਿਹੜੇ ਏਦਾਂ ਮਤਲਬ ਇੱਕ ਫ੍ਰੀ ਬੀਜ਼ ਦੇ ਕੇ ਜਾਂ ਇਹ ਚੀਜ਼ਾਂ ਦੇ ਕੇ ਲੈਂਦੇ, ਕੋਈ ਬਹੁਤ ਵਧੀਆ ਨਹੀਂ ਹੈ। ਪਰ ਇਹਦਾ ਦੂਜਾ ਪਹਿਲੂ ਇਹ ਵੀ ਹੁੰਦਾ ਹੈ ਕਿ ਜਿਸ ਵੇਲੇ ਉਹ ਜਿਸ ਕੰਸਟੀਚੁਐਂਸੀ ਦੇ ਹਿੱਸੇ ਵਿੱਚ ਉਹ ਵੰਡਣ ਲਈ ਪਾਈਆਂ ਜਾਂਦੀਆਂ, ਕਿਉਂਕਿ ਉਹ ਸੁਸਾਇਟੀ ਵੈਸੀ ਹੁੰਦੀ ਹੈ ਜਿਹੜੀ ਇਹਨਾਂ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਉਹ ਹਰ ਪਾਰਟੀ ਕੋਲੋਂ ਹੀ ਲੈ ਲੈਂਦੇ ਵੋਟ, ਆਪਣੀ ਮਰਜ਼ੀ ਨਾਲ ਵੈਸੇ ਪਾਉਂਦੇ ਆ।
ਹਾਂ ਹਾਂ ਹਾਂ
ਤਾਂ ਉਹ ਘੱਟੋ ਘੱਟ ਐਸਾ ਹੁੰਦਾ ਕਿ ਜਦੋਂ ਜਿਹੜੀ ਪਾਰਟੀ ਫੜਾਉਂਦੀ ਹੈ ਔਰ ਜਿਹੜੀ ਪਾਰਟੀ ਦਾ ਫੜਿਆ ਜਾਂਦਾ, ਅਗਰ ਉਹਦਾ ਕੈਡਰ ਇਸ ਮੈਸੇਜ ਨੂੰ ਬਹੁਤ ਤੇਜ਼ੀ ਨਾਲ ਸਪਰੈਡ ਕਰ ਦਿੰਦਾ ਕਿ ਦੇਖੋ, ਅਸੀਂ ਤਾਂ ਤੁਹਾਡੇ ਲਈ ਲਿਆਂਦਾ ਸੀ, ਫਲਾਣੀ ਪਾਰਟੀ ਨੇ ਫੜ ਲਿਆ, ਤਾਂ ਕਈ ਵਾਰੀ ਉਹਦਾ ਨੈਗੇਟਿਵ ਇਫੈਕਟ ਵੀ ਹੁੰਦਾ ਹੈ।
ਹਾਂ ਹਾਂ ਸੋ ਇਸ ਕਾਰੇ ਨੂੰ ਉਹ ਆਪਣੇ ਬੈਨੀਫਿਟ ਵਾਸਤੇ ਵਰਤਣ ਦੀ ਕੋਸ਼ਿਸ਼ ਕਰੂਗੀ ਜਿਹੜੀ ਪਾਰਟੀ ਦੇ ਵੀ ਇਹ ਸਮਾਨ ਫੜਿਆ ਗਿਆ।
ਹਾਂ, ਪਰ ਵੋਟਰ ਬਹੁਤ ਸਿਆਣਾ ਜੀ, ਵੋਟਰ ਬਹੁਤ ਕੁਝ ਲੈ ਲੈਂਦਾ ਪਰ ਮਰਜ਼ੀ ਆਪਣੀ ਕਰਦਾ ਬਹੁਤੀ।
ਜੀ ਰਾਕੇਸ਼, ਵੈਸੇ ਤੇ ਜਿਹੜੀਆਂ ਫਾਈਨਲ ਫਿਗਰਸ ਆ VOTING ਦੀਆਂ, ਉਹ ਕਾਫੀ ਦੇਰ ਸ਼ਾਮ ਤੱਕ ਆਉਣਗੀਆਂ। ਜੇ ਅੱਗੇ ਨਾਲੋਂ VOTING ਘੱਟ ਹੁੰਦੀ ਹੈ ਐਤਕੀਂ, ਤੇ ਉਹਦੇ ਕੀ ਮਾਇਨੇ ਹੋਣਗੇ, ਤੇ ਵੱਧਦੀ ਆ ਤਾਂ ਉਹਦੇ ਕੀ ਮਾਇਨੇ ਹੋਣਗੇ?
ਜੀ ਜੀ ਦੇਖੋ, ਆਮ ਤੌਰ ਤੇ ਤੇ ਹੁੰਦਾ ਕਿ ਜਿਸ ਵੇਲੇ ਪੋਲਿੰਗ ਘੱਟ ਹੁੰਦੀ ਹੈ ਤੇ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਇਹ ਜਿਹੜੀ ਹੈ ਐਂਟੀ ਇਨਕੰਬੈਂਸੀ ਫੈਕਟਰ ਉਹਦਾ ਕੰਮ ਨਹੀਂ ਕੀਤਾ।
ਹੂੰ ਹੂੰ
ਪਰ ਇਹ ਕਿਉਂਕਿ ਹੁਣ ਜਿਹੜਾ ਇਲੈਕਸ਼ਨ ਹੈ ਇਸ ਵੇਲੇ, ਇੱਕ ਤਾਂ ਇਸ ਇਲੈਕਸ਼ਨ ਦੀ ਹਾਲਤ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਕੈਂਡੀਡੇਟਸ ਦੀ ਇਮੇਜ, ਦੂਸਰਾ ਦਲ ਬਦਲ, ਇਹਦਾ ਕਈ ਚੀਜ਼ਾਂ ਇਨਵੋਲਵ ਨੇ।
ਹੂੰ ਹੂੰ
ਅੱਛਾ, ਹੁਣ ਬੇਸ਼ੱਕ ਸਰਕਾਰ ਲਈ, ਹੋਰ ਪਾਰਟੀਆਂ ਲਈ ਵਕਾਰ ਦਾ ਪ੍ਰਸ਼ਨ ਭਾਵੇਂ ਬਣਿਆ ਹੋਵੇ, ਪਰ ਵੋਟਰ ਲਈ ਕੋਈ ਬਹੁਤਾ ਵਕਾਰ ਦਾ ਪ੍ਰਸ਼ਨ ਨਹੀਂ ਹੁੰਦਾ।
ਹੂੰ
ਕਈ ਵਾਰੀ ਵੋਟਰ ਫਿਰ ਕਈ ਵਾਰੀ ਸੋਚਦਾ ਬਾਈ ਇਲੈਕਸ਼ਨ ਹੈ, ਅਸੀਂ ਵੋਟ ਨਾ ਵੀ ਪਾਈਏ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਹੈ। ਅੱਛਾ, ਇੱਕ ਮੌਸਮ ਦਾ ਇਫੈਕਟ ਬਹੁਤ ਹੈ, ਕਿਉਂਕਿ ਪਹਿਲਾਂ 2-4 ਦਿਨ ਦਾ ਮੌਸਮ ਬਹੁਤ ਅੱਛਾ ਸੀ ਇੱਕ ਬਾਰਿਸ਼ ਤੋਂ ਬਾਅਦ ਜਲੰਧਰ 'ਚ, ਪਰ ਹੁਣ 2 ਦਿਨ ਤੋਂ ਜਿਹੜਾ ਡਰਾਈ ਚੱਲਣ ਦੇ ਨਾਲ ਜਿਹੜੀ ਹਿਊਮਿਡਿਟੀ ਲੈਵਲ ਉਹ ਹੈ ਕਿ ਮਤਲਬ ਏਸੀ ਤੋਂ ਬਿਨਾਂ ਖੜਾ ਨਹੀਂ ਹੋ ਸਕਦਾ ਬੰਦਾ।
ਠੀਕ ਹੈ।
ਤਾਂ ਟੈਂਪਰੇਚਰ ਵੀ ਜਿਹੜਾ ਉਹ 35 ਪਲੱਸ ਚੱਲਦਾ ਪਿਆ। ਇਹ ਵੀ ਇੱਕ ਇੰਪੈਕਟ ਰਿਹਾ ਇਹਦੇ ਉੱਤੇ, ਜਿਹੜਾ ਸਵੇਰੇ ਬਹੁਤ ਸਲੋ VOTING ਸੀ।
ਹੂੰ ਹੂੰ ਹੂੰ
ਸਵੇਰੇ ਪਹਿਲੇ ਜਿਹੜੇ 6 ਵਜੇ ਸ਼ੁਰੂ ਹੋ ਗਏ, 10 ਵਜੇ, 11 ਵਜੇ ਤੱਕ ਈਵਨ ਜਿਹੜੀ ਹੈ ਉਹ 22-23% ਪੋਲਿੰਗ ਨਹੀਂ ਹੋ ਸਕੀ ਸੀ। ਫਿਰ ਇਹ 1:30 ਵਜੇ ਜਿਹੜਾ ਅੰਕੜਾ ਆਇਆ, ਉਹ ਜਿਹੜਾ ਉਹ 32-33% ਦਾ ਆਇਆ।
ਹੂੰ ਹੂੰ
ਅੱਛਾ, ਹੁਣ ਜਿੱਦਾਂ ਦੀ ਭੀੜ ਲੱਗੀ ਹੈ, ਲੱਗਦਾ 50-55 ਦੇ ਨੇੜੇ ਟੱਚ ਕਰ ਦਵੇ ਉਹ ਰਵੇ।
ਹੂੰ
ਤਾਂ ਇਹਨੂੰ ਅਸੀਂ ਪਰਫੈਕਟਲੀ ਨਹੀਂ ਕਹਿ ਸਕਦੇ ਕਿ ਇਹ ਕਿਸ ਵਜ੍ਹਾ ਨਾਲ ਹੋਇਆ, ਕਿਉਂਕਿ ਕਈ ਵਜ੍ਹਾ ਨੇ। ਦੂਸਰਾ ਮੈਨੂੰ ਜਿਹੜੀ ਜ਼ਿਆਦਾ ਗੱਲ ਲੱਗਦੀ ਹੈ, ਕਿਉਂਕਿ ਇਸ ਕੰਸਟੀਚੁਐਂਸੀ ਦੇ ਵਿੱਚ ਇਹ ਬਹੁਤ ਜ਼ਿਆਦਾ ਇਹ ਗੱਲ ਚੱਲ ਰਹੀ ਸੀ ਕਿ ਇਹ ਇੱਥੇ ਬੜੀ ਵਾਇਲੈਂਸ ਹੋਣ ਦਾ ਖਤਰਾ ਹੈ ਜਿਹੜੀ ਇਹਦੀਆਂ ਸਲਮਸ ਏਰੀਆ ਦੇ ਵਿੱਚ, ਖਾਸ ਤੌਰ ਤੇ ਜਿੱਥੋਂ ਦੇ ਕੈਂਡੀਡੇਟ ਇਹ ਹੈਗੇ ਨੇ ਸ਼ੀਤਲ ਅੰਗੁਰਾਲ ਜਿਹੜੇ ਨੇ ਔਰ ਮਹਿੰਦਰ ਭਗਤ, ਇਹ ਸਾਰਾ ਏਰੀਆ ਜਿਹੜਾ ਇਹਨਾਂ ਦਾ ਨੇੜੇ ਨੇੜੇ ਹੈ ਸਾਰਾ।
ਜੀ ਜੀ ਹੂੰ
ਤੇ ਉਹ ਵੀ ਇੱਕ ਵਜ੍ਹਾ ਰਹਿੰਦੀ ਹੈ ਕਿ ਬਈ ਇਹੋ ਜਿਹੇ ਇਲੈਕਸ਼ਨ 'ਚ ਨਿਕਲ ਕੇ ਕਰਨਾ ਕੀ ਹੈ।
ਹੂੰ ਹੂੰ
ਸੋ ਮੈਨੂੰ ਲੱਗਦਾ ਦੋ ਤਿੰਨ ਫੈਕਟਰ ਨੇ ਜਿਹੜੇ ਅਗਰ ਘੱਟ ਹੁੰਦੀ ਹੈ ਪੋਲਿੰਗ, ਤੇ ਜਿਹੜੀ ਮੈਂ ਸਾਰਾ ਵਿਜ਼ਿਟ ਕੀਤਾ ਜਿੱਥੇ ਮੈਨੂੰ ਅਗਰ ਇਹ ਪੋਲਿੰਗ ਨੂੰ ਟੱਚ ਕਰ ਜਾਂਦੀ ਹੈ 60%, 62%, ਤੇ ਫਿਰ ਮੈਨੂੰ ਲੱਗਦਾ ਕਿ ਜਿਹੜਾ ਪ੍ਰਵਾਸੀ ਵੋਟਰਸ ਜਿਹੜੇ ਮਜ਼ਦੂਰ ਨੇ ਯੂਪੀ ਬਿਹਾਰ ਤੋਂ ਆਏ ਹੋਏ, ਜਿਹੜੇ ਕਪੂਰਥਲਾ ਰੋਡ ਦੇ ਬਸਤੀ ਬਾਵਾ ਖੇਲ ਵਗੈਰਾ ਇਲਾਕੇ ਨੇ, ਕਬੀਰ ਨਗਰ ਵਗੈਰਾ ਇਲਾਕੇ ਨੇ, ਉੱਥੇ ਪੋਲਿੰਗ ਪਰਸੈਂਟੇਜ ਕੰਪੈਰੀਟਿਵਲੀ ਜ਼ਿਆਦਾ ਸੀ।
ਹੂੰ ਹੂੰ ਹੂੰ
ਜਿੱਥੇ ਮੈਂ ਤੁਹਾਨੂੰ 33%, 35 ਓਵਰਆਲ ਦੱਸ, ਉੱਥੇ ਇਕੱਲੇ ਹੀ 45 50 ਉਸ ਵੇਲੇ ਉੱਥੇ ਚੱਲ ਰਹੀ ਸੀ 1:30 ਵਜੇ, 1:45 ਵਜੇ ਦੇ ਕਰੀਬ।
ਹੂੰ ਹੂੰ
ਤਾਂ ਅਗਰ ਉੱਥੇ ਵੋਟ ਜ਼ਿਆਦਾ ਹੁੰਦੀ ਤਾਂ ਹੋ ਸਕਦਾ ਉਹ ਉਸ ਵੋਟ ਪਰਸੈਂਟੇਜ ਜਿਹੜੀ ਪਹਿਲੀ ਵਾਲੀ ਹੈ 55 60 ਦੇ ਵਿੱਚ ਲੈ ਜਾਵੇ।
ਹੂੰ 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 ਰਾਕੇਸ਼, ਜਿਹੜੇ ਅਕਾਲੀ ਦਲ ਦੀ ਕੈਂਡੀਡੇਟ ਸੀਗੀ ਸੁਰਜੀਤ ਕੌਰ ਔਰ ਜਿਹੜਾ ਬਸਪਾ ਦਾ ਕੈਂਡੀਡੇਟ ਹੈ, ਕੀ ਉਹ ਵਾਕਈ ਸੀਰੀਅਸਲੀ ਚੋਣ ਲੜ ਰਹੇ ਆ ਜਾਂ ਆਪਣੀਆਂ ਵੋਟਾਂ ਇੱਕ ਪਾਸੇ ਜਾਂ ਦੂਜੇ ਪਾਸੇ ਪਵਾ ਰਹੇ ਆ?
ਐਸਾ ਲੱਗਦਾ ਹੈ ਸੰਧੂ ਸਾਹਿਬ ਕਿ ਜਿਹੜਾ ਬੀਐਸਪੀ ਦਾ ਤਾਂ ਕੋਈ ਬਹੁਤਾ ਇਲੈਕਸ਼ਨ ਕੰਪੇਨ ਕੋਈ ਆਮ ਉਹਨਾਂ ਦੀ ਪ੍ਰੈਜ਼ੈਂਸ ਦਿਖ ਰਹੀ ਹੈ। ਵੈਸੇ ਵੀ ਉਹਨਾਂ ਦੀ ਪੋਲ ਪਰਸੈਂਟੇਜ ਲਗਾਤਾਰ ਪਿਛਲੇ ਜਿਹੜੇ 1997 ਤੋਂ ਬਾਅਦ ਡਿੱਗੀ ਹੈ।
ਬਿਲਕੁਲ ਠੀਕ ਹੈ।
ਉਹਨਾਂ ਦਾ ਕੋਈ ਬਹੁਤ ਜ਼ਿਆਦਾ ਪ੍ਰਚਾਰ 'ਚ ਇੰਪੈਕਟ ਨਹੀਂ ਦਿਖ ਰਿਹਾ। ਪਰ ਜਿਹੜੀ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਨਾ, ਅਕਾਲੀ ਦਲ ਦਾ ਵੀ ਇਸ ਇਲੈਕਸ਼ਨ ਇੱਕ ਬਹੁਤ ਇੰਪੋਰਟੈਂਟ ਚੀਜ਼ ਹੋਈ ਹੈ ਕਿ ਅਕਾਲੀ ਦਲ ਦੀ ਕੈਂਡੀਡੇਟ ਜਿਹੜੀ ਕਿ ਇੱਕ ਜਿਹੜੇ ਸਵਰਗੀ ਜਿਹੜੇ ਜਥੇਦਾਰ ਪ੍ਰੀਤਮ ਸਿੰਘ ਮੱਟੂ ਬਸਤੀ, ਜਿਨ੍ਹਾਂ ਦਾ ਇੱਕ ਐਸੀ ਭੂਮਿਕਾ ਰਹੀ ਹੈ ਇੱਥੇ ਦੀ Sikh politics ਦੇ ਵਿੱਚ, ਦੁਆਬੇ ਦੇ ਵਿੱਚ, ਕਿ ਪ੍ਰਕਾਸ਼ ਸਿੰਘ ਬਾਦਲ ਦਾ ਕਹਿੰਦੇ ਆ ਕਿ ਇਸ ਦੁਆਬੇ 'ਚ ਪੈਰ ਲਵਾਉਣ ਵਾਲੇ ਜਥੇਦਾਰਾਂ 'ਚ ਇੱਕ ਉਹ ਸੀ ਵਡਾਲਾ ਸਾਹਿਬ ਤੋਂ ਬਾਅਦ।
ਜੀ ਜੀ
ਔਰ ਉਹਨਾਂ ਨੇ ਜਿਹੜੀ ਵਿਰੋਧ ਦੀ ਹਵਾ ਦੇ ਵਿੱਚ ਵੀ ਆਪਣੇ ਇਲੈਕਸ਼ਨ ਕਾਉਂਸਲਰ ਦੇ ਜਿੱਤੇ। ਅੱਛਾ, ਇਹ ਫਿਰ ਪਹਿਲਾਂ ਇਹਨਾਂ ਨੂੰ ਅਕਾਲੀ ਦਲ ਨੇ ਟਿਕਟ ਦੇ ਦਿੱਤੀ ਤੇ ਫਿਰ ਜਦੋਂ ਅਕਾਲੀ ਦਲ ਦੇ ਵਿੱਚ ਕਨਫਲਿਕਟ ਪੈਦਾ ਹੋ ਗਿਆ ਤੇ ਉਹ ਟਿਕਟ ਜਿਹੜੀ ਹੈ ਅਕਾਲੀ ਦਲ ਨੇ ਕਹਿ ਦਿੱਤਾ ਸਾਡੀ ਕੈਂਡੀਡੇਟ ਨਹੀਂ, ਪਰ ਫਿਰ ਜਿਹੜੇ ਜਿਹੜੇ ਦੂਸਰੇ ਪੱਖ ਸੀ ਉਹਨਾਂ ਨੇ ਕਿਹਾ ਨਹੀਂ, ਕੈਂਡੀਡੇਟ ਖੜੀ ਹੋਏਗੀ। ਉਹਨਾਂ ਦੀ ਮਦਦ ਵੀ ਬਾਹਰੋਂ ਅੰਦਰੋਂ ਪੈਸੇ ਨਾਲ ਵੀ ਖੂਬ ਪਈ, ਪਰ ਫਿਰ ਉਹ ਆਮ ਆਦਮੀ ਪਾਰਟੀ ਚਲੇ ਗਏ ਇੱਕਦਮ। ਫਿਰ ਉਹਨਾਂ ਦੀ ਵਾਪਸੀ ਹੋਈ। ਪਰ ਉਹਨਾਂ ਦਾ ਐਸਾ ਲੱਗ ਰਿਹਾ ਹੈ ਕਿ ਜਿਹੜਾ ਜਿਹੜਾ ਜ਼ਮੀਨ ਤੇ ਜਾ ਕੇ, ਈਵਨ ਮੈਨੂੰ ਜਾ ਕੇ ਮੈਂ ਜਾਂਚਣ ਦੀ ਵੀ ਕੋਸ਼ਿਸ਼ ਕੀਤੀ ਹੈ, ਉੱਥੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਉਹ ਤੱਕ ਇਲੈਕਸ਼ਨ ਉਹ ਤਕੜੇ ਹੋਏ ਲੜ ਰਹੇ ਆ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਸੀ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਸਿੱਖ ਵੋਟ ਹੈ ਇਸ ਕੰਸਟੀਚੁਐਂਸੀ ਦੇ ਵਿੱਚ, ਜਿਹੜੀ ਜਨਰਲ ਵੋਟ ਦੇ ਵਿੱਚ ਜਾਂ ਦੂਸਰੀ ਟੋਟਲ ਜਿਹੜੀ 15,000 ਦੇ ਕਰੀਬ ਇੱਥੇ ਵੋਟ ਹੈਗੀ ਹੈ, ਇਹ ਵੋਟ ਜਿਹੜੀ ਹੈ ਇਹ ਡਿਸਾਈਡਿੰਗ ਫੈਕਟਰ ਹੋ ਸਕਦੀ ਹੈ। ਅਗਰ ਤਾਂ ਇਹ ਵੋਟ ਅਕਾਲੀ ਦਲ ਨੂੰ ਮਿਲ ਜਾਂਦੀ ਹੈ ਤਾਂ ਫਿਰ ਨਿਸ਼ਚਿਤ ਤੌਰ ਤੇ ਬੀਜੇਪੀ ਦਾ ਕਮਜ਼ੋਰ ਹੋਣਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਬੀਜੇਪੀ ਜਾਂ ਕਾਂਗਰਸ ਨੂੰ ਵੋਟ ਪੈਂਦੀ ਸੀ, ਇਹਦੇ ਵਿੱਚ ਦੋਨਾਂ ਦਾ ਇੰਪੈਕਟ ਇਹਨਾਂ ਤੇ ਪਏਗਾ। ਇਹ ਚੁਣਦੇ ਕਿਹਨੂੰ ਨੇ? ਮੈਨੂੰ ਲੱਗਦਾ ਵੀ ਇਹ ਮੇਰਾ ਆਪਣਾ ਅੰਦਾਜ਼ਾ ਹੈ ਕਿ ਇਹ ਹਾਲੇ ਵੀ ਜਿਹੜਾ ਹੈ ਇਹ ਕਾਂਗਰਸ ਵੱਲ ਝੁਕਾਅ ਹੋਏਗਾ ਅਗਰ ਇਹ ਆਪਣੇ ਕੈਂਡੀਡੇਟ ਨੂੰ ਨਹੀਂ ਚੁਣਦੇ। ਮੈਨੂੰ ਐਸਾ ਲੱਗਦਾ ਕਿਉਂਕਿ ਇਹਨਾਂ ਨੇ ਪਿਛਲੇ ਇਲੈਕਸ਼ਨ 'ਚ ਵੀ ਕਾਂਗਰਸ ਨੂੰ, ਹਾਲਾਂਕਿ ਕਾਂਗਰਸ ਜਿਹੜੀ ਹੈ ਉਹ ਖਾਸ ਤੌਰ ਤੇ ਆਪਾਂ ਅਕਾਲੀ ਦਲ ਦੀ ਕਹਿ ਲਈਏ, ਪੰਜਾਬ ਦੀ ਸਿੱਖ ਕਮਿਊਨਿਟੀ ਦੀ ਕਹਿ ਲਈਏ, ਇੱਕ ਵੱਡੀ ਦੁਸ਼ਮਣ ਪਾਰਟੀ ਰਹੀ ਹੈ ਜਿਹੜੀ ਹਿਸਟਰੀ ਵਿੱਚ ਤੁਸੀਂ ਜਾਣਦੇ ਹੀ ਜੇ। ਪਰ ਉਹਦੇ ਬਾਵਜੂਦ ਉਹਨਾਂ ਨੇ ਬੀਜੇਪੀ ਦਾ ਜਿਹੜਾ ਪਿਛਲੇ ਸਮੇਂ ਤੋਂ 10 ਸਾਲਾਂ ਦੇ ਜਿਹੜੇ ਕਾਰਜਕਾਲ ਦੇ ਵਿੱਚ ਜਿਹੜਾ ਇੱਕ ਮਾਹੌਲ ਜਿਹਾ ਬਣਿਆ, ਪੰਜਾਬ ਨੇ ਹਮੇਸ਼ਾ ਉਹਦੇ ਦੱਸਿਆ, ਉਹਦੇ ਬਾਰੇ ਜਵਾਬ ਦਿੱਤਾ, ਤਾਂ ਉਹ ਮੈਨੂੰ ਲੱਗਦਾ ਕਿ ਬੀਜੇਪੀ ਉਹਨਾਂ ਲਈ ਇੰਨੀ ਇੰਪੋਰਟੈਂਟ ਨਹੀਂ ਲੱਗਦੀ। ਉਹ ਲੈਸਰ ਈਵਲ ਦੇ ਤੌਰ ਦੇ ਉੱਤੇ ਕਾਂਗਰਸ ਨੂੰ ਉਹਨਾਂ ਨੇ ਚੁਣਿਆ ਪਿੱਛੇ ਵੀ ਲੋਕ ਸਭਾ 'ਚ ਵੀ। ਤਾਂ ਮੈਨੂੰ ਲੱਗਦਾ ਕਿ ਅਗਰ ਉਹ ਵੋਟ ਇਸ ਤਰ੍ਹਾਂ ਬਦਲਦੀ ਹੈ ਤੇ ਉਹਦਾ ਲਾਭ ਕਾਂਗਰਸ ਨੂੰ ਹੋਏਗਾ। ਔਰ ਇਹ ਫਿਰ ਜਿਹੜੀ ਫਾਈਟ ਅੱਜ ਲੱਗਦੀ ਹੈ ਕਿ ਅਕਾਲੀ ਜਿਹੜੀ ਆਮ ਆਦਮੀ ਪਾਰਟੀ ਦਾ ਅਪਰ ਹੈਂਡ ਲੱਗਦਾ, ਕਿਉਂਕਿ ਉਹ ਕੈਂਡੀਡੇਟ ਜਿਹੜਾ ਇੱਕ ਸਾਫ਼ ਇਮੇਜ ਦਾ ਹੈ, ਬੀਜੇਪੀ ਕੈਡਰ ਚੋਂ ਹੈਗਾ, ਆਰਐਸਐਸ ਕੈਡਰ ਚੋਂ ਹੈਗਾ, ਤਾਂ ਕਈ ਵਾਰੀ ਅਸੀਂ ਐਸਾ ਵੀ ਇੱਕ ਨੈਰੇਟਿਵ ਉਹਨਾਂ ਨੇ ਕ੍ਰੀਏਟ ਕੀਤਾ ਕਿ ਵੀ ਮਹਿੰਦਰ ਭਗਤ ਨੇ ਜਿੱਤ ਕੇ ਅਲਟੀਮੇਟਲੀ ਬੀਜੇਪੀ ਚ ਆ ਹੀ ਜਾਣਾ ਹੈ। ਤਾਂ ਇਸ ਕਰਕੇ ਨਾ ਬੀਜੇਪੀ ਆਪਣੇ ਕੈਡਰ ਨੂੰ ਰੋਕ ਰਹੀ ਹੈ, ਨਾ ਆਰਐਸਐਸ ਆਪਣੇ ਕੈਡਰ ਨੂੰ ਰੋਕ ਰਿਹਾ, ਉਹ ਈਵਨ ਦਲ ਵੀ ਬਦਲ ਰਹੇ ਨੇ ਦੁਬਾਰਾ ਤੋਂ।
ਹਾਂ ਹਾਂ
ਤਾਂ ਉਹ ਜਿਹੜੀ ਅੱਜ ਲੱਗਦੀ ਹੈ, ਇਹ ਅਗਰ ਇਹ ਗੱਲ ਲੱਗਦੀ ਹੈ ਕਿ ਅੱਜ ਜਿਹੜੀ ਵਿਨਿੰਗ ਐਜ ਜਿਹੜਾ ਉਹ ਮਹਿੰਦਰ ਭਗਤ ਦਾ ਆਮ ਆਦਮੀ ਪਾਰਟੀ ਕੈਂਡੀਡੇਟ ਦੇ ਰੂਪ ਵਿੱਚ ਹੈਗਾ, ਤੇ ਉਹ ਫਿਰ ਮੈਨੂੰ ਲੱਗਦਾ ਕਿ ਨੈਕ ਟੂ ਨੈਕ ਬਾਈ ਨੈਕ ਜਿਹੜਾ ਬਹੁਤ ਕਲੋਜ਼ ਕੰਟੈਸਟ ਬਣ ਜਾਏਗਾ ਅਗਰ ਸਿੱਖ ਵੋਟ ਕਿੱਦਾਂ ਕਿਤੇ ਟਿਲਟ ਕਰਦੀ ਹੈ।
ਓਕੇ ਰਾਕੇਸ਼, ਮੇਰਾ ਅਖੀਰਲਾ ਸਵਾਲ, ਨਤੀਜੇ 13 ਤਰੀਕ ਨੂੰ ਆਉਣੇ ਆ, ਸੋ 13 ਤਰੀਕ ਦੁਪਹਿਰ ਤੱਕ ਮੇਰੇ ਖਿਆਲ ਨਤੀਜੇ ਆ ਜਾਣਗੇ। ਤੇ ਕੀ ਲੱਗਦਾ ਵਾ, ਕਿਹੜੀ ਪਾਰਟੀ ਲੱਡੂ ਵੰਡਣ ਦੀ ਹਾਲਤ 'ਚ ਹੋਊਗੀ ਤੇ ਕਿਹੜੀ ਪਾਰਟੀ ਜਾਂ ਕਿਹੜੀਆਂ ਪਾਰਟੀਆਂ ਸੋਗ ਮਨਾਉਣਗੀਆਂ?
ਅਸਲ ਤਾਂ ਮੈਂ ਹੁਣੇ ਜ਼ਿਕਰ ਕੀਤਾ ਹੈ, ਮੈਂ ਵੈਸੇ ਇਹ ਗੱਲ ਕਰ ਹੀ ਬੈਠਾ ਵੀ ਮੈਨੂੰ ਹਲੇ ਵੀ ਲੱਗਦਾ ਹੈ ਕਿ ਜਿਹੜਾ ਵਿਨਿੰਗ ਐਜ ਹੈ ਉਹ ਆਪਣਾ ਆਮ ਆਦਮੀ ਪਾਰਟੀ ਦਾ ਮੈਨੂੰ ਲੱਗ ਰਿਹਾ ਕਿ ਆਮ ਆਦਮੀ, ਬਟ not Aam Aadmi party ਦੇ ਕੰਮ ਨੂੰ ਲੋਕਾਂ ਨੇ ਰੈਕਗਨਾਈਜ਼ ਨਹੀਂ ਕਰਕੇ ਕਰਨਾ, ਕਿਉਂਕਿ ਜਦੋਂ ਅਸੀਂ ਕਈ ਵਾਰੀ ਗਰਾਊਂਡ ਲੈਵਲ ਤੇ ਜਾਂਦੇ ਹਾਂ ਤਾਂ ਉੱਥੇ ਇਸ਼ੂਜ਼ ਦਿਖਦੇ ਆ ਕੀ ਨੇ। ਤੋਂ ਅਸੀਂ ਇੱਕ ਵੱਡੇ ਇਲੈਕਸ਼ਨ ਨੂੰ ਕਵਰ ਕਰਦੇ ਹਾਂ, ਉਹਨੂੰ ਅਸੀਂ ਇਸ਼ੂ ਸਾਨੂੰ ਪਤਾ ਹੁੰਦੇ, ਘਰ ਬੈਠੇ ਵੀ ਅਸੀਂ ਅੰਦਾਜ਼ੇ ਲਾਉਂਦੇ ਹਾਂ, ਇੱਕ ਦੂਸਰੇ ਤੋਂ ਇਨਫੋਰਮੇਸ਼ਨ ਲੈ ਕੇ ਵੀ ਕਰਦੇ ਹਾਂ। ਪਰ ਗਰਾਊਂਡ ਰਿਐਲਿਟੀ ਜਿਹੜੀ ਇਸ ਇਲੈਕਸ਼ਨ ਦੀ ਇਹਦੇ 'ਚ ਹੈਗੀ ਹੈ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅੱਛਾ ਹੋਣਾ ਜਿਹੜਾ ਹੈ, ਉਹਨਾਂ ਕੋਲ ਸਭ ਤੋਂ ਵੱਡੀ ਗੱਲ ਹੀ ਇਹ ਹੈ।
ਰਾਕੇਸ਼, thank you. ਆਪਾਂ 13 ਨੂੰ ਫਿਰ ਸ਼ਾਮ ਨੂੰ ਦੁਬਾਰਾ ਗੱਲ ਕਰਦੇ ਹਾਂ। ਬਹੁਤ ਮਿਹਰਬਾਨੀ।
ਠੀਕ ਹੈ ਜੀ, ਠੀਕ ਹੈ ਜੀ, ਸ਼ੁਕਰੀਆ, ਸ਼ੁਕਰੀਆ।